vote ਪਾਏ?
ਜਾਣ ਦੇ।
ਦਿਖਾ ਦੇ ਨਿਸ਼ਾਨੀ।
6 ਨੰਬਰ ਹੈ।
So hello guys, welcome back to my new vlog. ਤੇ ਆਪਾਂ ਚੱਲੇ ਆਂ vote ਪਾਉਣ। ਸਵੇਰ ਦੇ 8 ਵੱਜਣ ਵਾਲੇ ਨੇ, 7:45 ਹੋ ਗਏ। ਸਾਜਰੇ ਸਾਰੇ ਜਾਏ ਨਾ, ਭੀੜ ਘੱਟ ਹੋਊ ਨਾਲ ਠੰਡਾ ਟਾਈਮ, ਹਜੇ ਭੀੜ ਵੀ ਹੋਈ ਤਾਂ ਵੀ ਕੋਈ ਚੱਕਰ ਨਹੀਂ। ਬਾਕੀ ਚੱਲਦੇ ਆਂ, ਦੇਖਦੇ ਆਂ, ਕੈਮਰਾ ਲੈ ਜਾ। ਆਧਾਰ ਕਾਰਡ ਵੀ ਚਾਹੀਦਾ ਸੀ, ਉਹ ਵੀ ਚੱਕ ਲਿਆ, ਕੋਈ ਪ੍ਰੂਫ ਚਾਹੀਦਾ ਸੀ ਵੀ ਤੁਸੀਂ ਹੋ vote ਪਾਉਣ ਵਾਲੇ। ਬਾਕੀ ਦਿਖਾਉਣੇ ਤੁਹਾਨੂੰ। ਕੈਮਰਾ ਤਾਂ ਅੰਦਰ ਖਾਨੀ ਲਿਜਾਣ ਦੇਣਗੇ, ਖਾਨੀ ਨਹੀਂ, ਜੇ ਚੈਕਿੰਗ ਕਰੀ ਫਿਰ ਤਾਂ ਕੀ ਕਹਿਣਾ। ਸਾਹਮਣੇ ਪੈਂਦੀਆਂ ਨੇ ਵੋਟਾਂ। ਚੱਕੋ ਜੀ, vote ਪੈ ਗਈ ਆ, ਅੱਧੇ ਘੰਟੇ ਚ ਪੈ ਗਈ। ਇੱਕ ਬੰਦਾ ਡਿੱਗ ਪਿਆ ਅੰਦਰ, ਗਰਮੀ ਵਾਲੀ ਆ। ਬਾਕੀ ਚੱਲਦੇ ਆ ਘਰੇ, ਰਾਤ ਆ ਪਾਉਂਦੇ ਸੀ ਆਪਾਂ। ਬਾਕੀ ਤੁਹਾਨੂੰ ਦਿਖਾਉਣੇ ਪੋਲਿੰਗ। ਆ vote ਬੈਠੀ ਆ, vote ਨੂੰ ਪੁੱਛਦੇ ਆ ਕਿਹਨੂੰ vote ਪਊਗੀ। ਹਾਂਜੀ, ਬਿੱਲਾ ਦਾ ਅਕਾਲੀਆਂ ਵਾਲਾ ਲੱਗਿਆ। ਪ੍ਰਧਾਨ ਸਾਹਿਬ, ਕਿਹਨੂੰ ਪਾਓਗੇ ਫਿਰ vote?
ਅਕਾਲੀਆਂ ਨੂੰ।
ਬਿੱਲਾ ਲੱਗਿਆ ਬਾਈ, ਪੱਕਾ ਕੱਟੜ ਅਕਾਲੀ ਆ ਇਹ। ਮਿਸਤਰੀ ਦਾ ਰਿਵਿਊ ਲੈਣੇ। ਮਿਸਤਰੀ ਜੀ, vote ਪਾਏ?
ਜਾਣ ਦੇ।
ਦਿਖਾ ਦੇ ਨਿਸ਼ਾਨੀ। ਮਿਸਤਰੀ ਦਾ ਭਾਜਦਾ। ਤਾਂ ਦੱਸ ਫਿਰ ਮਿਸਤਰੀ।
ਉਧਰ ਮੂੰਹ ਕਰਕੇ ਫੋਟੋ।
ਮੈਂ ਨਹੀਂ ਨਾ, ਅੱਗੇ ਇਹਨੇ ਬਹੁਤ ਕੰਮ ਖਰਾਬ ਕਰਤਾ।
ਕੀ ਕਰਤਾ?
ਮੈਂ ਨਹੀਂ ਕੁਛ ਕਰਨਾ।
ਦਰਮਿਆਨ ਪਿੰਦਾ ਸਿੰਘ ਜੀ ਖੜੇ ਨੇ, ਇਹਨਾਂ ਨੂੰ ਪੁੱਛਦੇ ਆਪਾਂ ਕਿਹਨੂੰ vote ਪਾਈ। ਜਿਵੇਂ ਤੁਸੀਂ ਦੇਖਿਆ, ਮਿਸਤਰੀ ਨੇ ਦੱਸਣ ਤੋਂ ਮਨਾ ਕਰਤਾ ਵੀ ਮੈਂ ਕਿਹਨੂੰ vote ਪਾਈ ਆ।
ਸਾਰੀ ਦੁਨੀਆ ਦੇ ਕਰ।
ਦਰਮਿਆਨ ਪ੍ਰਧਾਨ ਸਾਹਿਬ ਵੀ ਪਹੁੰਚ ਚੁੱਕੇ ਨੇ। ਚਲੋ ਪ੍ਰਧਾਨ ਸਾਹਿਬ।
ਹੁਣ ਇਹ ਕਿੰਨਾ ਇਕੱਠ
ਹੈਗਾ? ਹੈਗਾ। ਲਓ ਜੀ, ਤੀਜੀ vote ਪਾਈ ਆ ਹੁਣ ਤਾਈਂ। ਪਹਿਲਾਂ ਚੱਲਦੇ ਆ, ਇਸ ਤੋਂ ਬਾਅਦ ਚ ਡੰਗਰ ਬੰਨ੍ਹਦੀ, ਸ਼ਾਮੇ ਕਰਦੀ ਕਿਰਾ। ਤੀਜੀ vote ਆ ਮੇਰੀ ਹੁਣ ਤਾਈਂ। ਇਸ ਤੋਂ ਬਾਅਦ ਸਰਪੰਚੀ ਦੀ ਪਊ, ਉਹਦਾ ਮਹੀਨੇ ਡੇਢ ਮਹੀਨੇ ਤਾਈਂ, 2 ਮਹੀਨੇ ਤਾਈਂ ਆ ਜਾਣਾ, ਆਉਣਗੀਆਂ ਹੁਣ ਤਾਂ। ਤੇ ਬਾਕੀ ਚੌਥੀ vote ਉਹ ਹੋਊਗੀ। ਤੇ ਚੱਲਦੇ ਆ ਪੋਲਿੰਗ ਬੂਥ, ਦਿਖਾਉਂਦੇ ਆ ਤੁਹਾਨੂੰ ਕੀ ਕੀ ਲੱਗਿਆ ਹੁਣ ਮਿੰਟ। ਹੁਣ ਚੱਲਿਆ ਤੁਸੀਂ ਸਾਜਰੇ ਪਾਈ ਦਿੰਦੀ ਆ vote, ਸਾਜਰੇ ਸਾਜਰੇ ਠੰਡੇ ਠੰਡੇ।
ਹੁਣ ਆ ਦੇ।
ਲੈ, ਆਹ ਦੇਖ।
ਕੁਲਵਿੰਦਰ ਆ ਕਿ ਕੁਲਵਿੰਦਰ ਵਾਲਾ ਕਪਾਇਆ।
ਆਹ ਰੇਸ ਵੱਜ ਗਈ ਸੀ ਹਾਰ। ਨਿੱਕਾ।
ਹਾਲੇ ਬੀਬੀ ਦੀ vote ਹੀ ਨਹੀਂ ਪਾਈ, ਹਾਲੇ ਬੀਬੀ ਦੀ vote ਪਾਈ ਨਹੀਂ ਹੈਗੀ, ਮੋੜ ਤਾਂ।
ਦਵਾਈ ਵਾਲਾ ਆ ਗਿਆ, ਉੱਥੋਂ ਮੁੜ ਕੇ ਆਇਆ ਅੰਦਰ ਇਹ ਵੀ।
ਆ ਮੋੜ ਤਾਂ, ਹਾਲੇ ਬੀਬੀ ਮੋੜਤੀ।
ਤੂੰ ਕਾਹਦਾ ਮੁੜਿਆ ਆਇਆ ਏ?
ਚਲ ਆ ਜਾਓ, ਪਾ ਕੇ ਆਈਏ vote.
ਤੂੰ ਕਾਹਦਾ ਮੁੜਿਆ ਆਇਆ ਉੱਥੋਂ? ਉਹ ਪਾਇਆ ਆ?
ਪਾਣੀ ਪੀ ਕੇ ਜਾਂਦੇ ਆ।
ਮਿੱਠਾ ਪਾਣੀ ਚੱਲਦਾ।
ਸਮਰਥਨ ਕਰਕੇ ਪੰਥ ਨੂੰ vote ਪਾ ਦੇਣੀ।
ਆ ਨੀਲਾ।
ਨੀਲੇ ਕਿਹਨੂੰ ਪਾਈ ਆ?
ਤੂੰ ਵੀ ਨਹਾ ਨੂੰ ਆ। ਤੂੰ ਨਹਾ ਨੂੰ ਆ, ਤੂੰ ਵੀ ਨਹਾ ਨੂੰ ਆ।
ਜਿਹੜੀ ਅਸਲੀ ਸੀ ਉਹ ਤਾਂ ਕਹਿੰਦੇ
ਆ ਇੱਕ ਤਾਂ ਹੈਗੀ ਆ।
ਜਦੋਂ ਆ ਸਰਪੰਚ ਖੜਿਆ।
ਵੋਟ ਪਾਉ ਮੈਂ ਤੈਨੂੰ ਵੋਟ ਮੈਂ
ਤੂੰ 18 ਸਾਲ ਦਾ ਹੋਇਆ ਨਹੀਂ?
ਬਸ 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 ਬਸ।
ਚਲੋ ਜੀ, ਤੁਹਾਨੂੰ ਗਾਹਲਾ ਦਿਖਾਉਣੇ ਆ। ਇੱਕ ਪੋਲਿੰਗ ਬੂਥ ਤਾਂ ਖਾਲੀ ਪਿਆ।
ਵਧੀਆ ਪਾਲੀ ਸੀ।
ਗੈਬ ਆ ਪਾਲੀ ਇੱਥੋਂ, ਹਰਪਾਲ ਸਿੰਘ ਗੈਬ।
ਭਾਜਪਾ ਇੱਥੇ ਛੱਡ ਕੇ ਭੱਜ ਚੁੱਕੀ ਆ।
ਭਾਜਪਾ ਪਹਿਲਾਂ ਹੀ ਹੱਥ ਖੜੇ ਕਰ ਗਈ। ਭਾਜਪਾ ਵਾਲੇ ਪਹਿਲਾਂ ਹੀ ਹੱਥ ਖੜੇ ਕਰ ਗਏ।
6 ਨੰਬਰ ਆ, 6 ਨੰਬਰ।
6 ਨੰਬਰ ਬਾਲਟੀ ਹੈ।
ਬਸ ਠੀਕ ਹੈ ਜੀ।
6 ਨੰਬਰ ਹੈ, 6 ਨੰਬਰ ਪਾ ਦੀ ਨੈਟ ਤੇ, ਨੈਟ ਤੇ ਪਾ ਦੀ।
ਹਾਂ, ਲੋ ਜੀ। ਹੈਂ, ਇਹ ਆਈ ਮਾਨਕਾਲ ਦੇ ਪੋਲਿੰਗ ਬੂਥ। ਆਪਾਂ ਤਾਂ ਵੋਟ ਪਾ ਦੀ ਆ। ਲੋ ਜੀ, ਸ਼ਾਮ ਦਾ ਟਾਈਮ, ਹੁਣ ਲੋਕ ਬਾਹਲੇ ਆ ਗਏ ਕਿਉਂਕਿ ਠੰਡਾ ਹੋ ਗਿਆ ਮੌਸਮ। ਹੁਣ ਬਾਹਲੇ ਲੋਕ ਆ ਗਏ। ਵਧੀਆ ਕਰਿਆ ਸਵੇਰੇ ਹੀ ਪਾ ਦੇ। ਮੰਮੀ ਦੀ ਵੋਟ ਦੁਪਹਿਰੇ ਪਵਾ ਦੀ ਸੀ ਮੈਂ, ਉਦੋਂ ਬਹੁਤ ਬੰਦੇ ਘੱਟ ਸੀਗੇ। ਤੇ ਹੁਣ ਬੰਦੇ ਚੈੱਕ ਕਰੋ, ਤੁਹਾਨੂੰ ਉੱਥੇ ਜਾ ਕੇ ਦਿਖਾਉਣਾ। ਇਹ ਮੁੰਡੇ ਦੀ ਪਹਿਲੀ ਵੋਟ ਆ। ਇਹਨੂੰ ਕਿਹਾ ਸੀ ਸਵੇਰੇ ਆ ਜਾਏ, ਆਇਆ ਕਦੋਂ? ਇੱਧਰ ਝਾਕ ਆ ਜਾ, ਉੱਧਰ ਘੁਮਾ ਕੇ ਤਾਂ ਲੈ ਕੇ ਹੀ ਆਏਗਾ। ਮੁੰਡੇ ਨੇ ਸਰਟੀਫਿਕੇਟ ਵੀ ਦਿੱਤਾ ਵੀ ਚੱਲ ਤਾਂ ਵੋਟ ਪਾਈ ਆ, ਪਹਿਲੀ ਵੋਟ ਪਾਈ ਆ ਇਹਨੇ। ਇਹਦੀ ਤਾਂ ਵੋਟ ਹੀ ਨਹੀਂ ਹੋਣੀ। ਤੂੰ ਇੱਥੇ ਕੀ ਕਰਦਾ ਏ?
ਮੈਂ ਵੀ ਵੋਟ ਪਾਉਣ ਆਇਆ ਸੀਗਾ।
ਹਾਂ, ਇਹ ਵੋਟ ਭਾਰੀ ਸੀ।
ਇਹ ਨਾਲ ਆਇਆ ਹੈਗਾ।
ਗੁਰਿੰਦਰ ਨੂੰ ਵੀ ਮਿਲਿਆ ਸਰਟੀਫਿਕੇਟ। ਮੈਨੂੰ ਕਾਹਤੋਂ ਨਹੀਂ ਦਿੱਤਾ ਸੀ? ਚੱਲ ਤੇਰੇ ਕੰਮ ਆਊਗਾ ਨੂੰ ਨੌਕਰੀ ਲੈਣ ਹੋਵੇ। ਵੋਟ ਪਾਈ ਆ ਭਗਵੰਤ ਮਾਨ ਨੂੰ।
ਆ ਬੈਠਾ ਜੀ, ਆ ਬੈਠਾ ਜੀ, ਇੱਧਰ ਆ ਗਿਆ। ਓਏ ਹੋਏ ਹੋਏ, ਰਲੀਮਾ ਹੋ ਗਿਆ। ਉਧਰ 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 ਮਾਰ।
ਪੀਣਾ ਪਾਣੀ ਜਲ ਜੀਰੇ ਵਾਲਾ ਓਏ।
ਮੈਂ ਕਿਹਾ ਭਾਜਪਾ ਵਾਲੇ ਦਾ ਗੱਠ ਜੋੜ ਰਿਹਾ ਸਿਮਰਨਜੀਤ ਮਾਨ ਨਾਲ, ਕੋਈ ਉਹ ਨਹੀਂ ਹੈਗੀ ਵਿਚਾਰੇ ਦੀ। ਬੜੇ ਆ ਵੀਰ ਨਾ, ਇਹ ਤਾਂ 6 ਵੀ ਨਹੀਂ ਵਜੇ, ਬੰਦ ਕਰਾ ਕੇ ਜਾਂਦੇ।
ਬਸ ਕਰ, ਤੂੰ ਹੈਗਾ ਭਾਈ।
ਬੱਦਲ ਮੰਮੀ, ਬੱਦਲ ਆ ਗਿਆ। ਨੇਰੀ ਕੀ ਕਹਿੰਦੀ ਆ? ਮੀਂਹ ਪਵੇ ਦੱਬ ਕੇ।
ਇਨਵਰਟਰ ਤਾਂ ਲੱਗੇ ਉਹ। ਆਹ ਥੱਕਿਆ ਹਾਰਿਆ, ਆਉਂਦਾ ਥੱਕਿਆ ਹਾਰਿਆ, ਉਹ ਥੱਕਿਆ ਹਾਰਿਆ, ਉਹਦਾ ਸਤਾਇਆ ਹੋਇਆ ਇਹ ਥੱਕਿਆ ਹਾਰਿਆ। 800 ਹੀ ਜਾਊਗੀ। ਮੀਂਹ ਦਾ ਮੌਸਮ ਹੋ ਗਿਆ, ਬੱਦਲ ਬਾਈ, ਰੱਬ ਮੀਂਹ ਪਾਈ ਦਾ, ਇਹ ਤਾਂ ਚੰਗੀ ਗੱਲ। ਟੈਂਟ ਤਾਂ ਇਕੱਠੇ ਹੋ ਗਏ, ਬਾਕੀ ਚੱਲਦੇ ਹਾਂ ਆਪਾਂ ਵੀ ਘਰੇ। ਹੱਥ ਨੇ 6 ਵਜੇ ਫੇਰ ਗੇੜਾ ਮਾਰਾਂਗੇ। 5:30 ਹੋ ਗਏ ਹੋਣਗੇ ਤੇ ਹਾਂ 5:30 ਹੋ ਗਏ, ਅੱਧੇ ਘੰਟੇ ਫੇਰ ਆਉਣੇ ਆ। ਨੌ ਵੀ 7 ਮਿੰਟ ਰਹਿ ਗਏ ਬੰਦ ਹੋਣ ਚ, ਗੇਟ ਬੰਦ ਹੋਣ ਵਾਲੀ ਆ। ਵੈਸੇ 7 ਮਿੰਟਾਂ 'ਚ ਗੇਟ ਬੰਦ ਹੋ ਜਾਏ, ਆਪਾਂ ਉਧਰ ਮੀਂਹ ਆ ਜਾਏ ਦੱਬ ਕੇ। ਹੋ ਗਿਆ ਬੰਦ, 7 ਮਿੰਟ ਪਏ ਰਹੇ ਤਾਂ। ਨਾ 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 ਨਾ, ਨਿਬੜਿਆ ਹੋਇਆ।
ਜਦੀ ਖਾਲ ਜਿਹੜੇ ਰੱਖ ਲੈਂਦਾ।
ਹੋ ਗਿਆ ਜੀ ਗੇਟ ਬੰਦ।
ਵੀਡੀਓ ਪਾਣੀ ਚੱਲਦਾ ਐ ਗੁਰੂ ਵਿੱਚ। ਮਿੱਟੀ 'ਚ ਵੀ ਦੇਖ ਓਏ।
ਜਿਹਦੀ ਕੱਢੀ ਹੋਈ ਆ ਇਹ, ਉਹ ਚਲਾਉਂਦਾ ਸੀ।
ਛੱਡੀ ਜਾਂਦਾ ਉਰੀ।
ਲੈ ਦਿਖਾਵਾਂ, ਇਹ 'ਚ ਹੀ ਪਈ ਆ ਵੀਡੀਓ, ਇਹ 'ਚ ਮੇਰੇ ਕੋਲੇ ਆ
ਹਟ ਜਾ ਓਏ।
ਉਹ ਇੱਕ ਸਿੱਧਾ ਜਿਹਾ ਲੈ ਗਿਆ ਬਸ ਆਹ।
ਸਾਰੀਆਂ ਨੇ। ਉਹ ਪਰਲੇ ਪਾਸੇ ਦੇਖ, ਆ ਖੰਭੇ ਵਾਲੀ ਪਰਲੇ ਪਾਸੇ ਵਾਲੀ ਦੇਖ,
ਚੱਲ ਪਰਲੇ ਪਾਸੇ। ਹਾਂ,
ਇੱਕ ਨੰਬਰ ਦਾ
ਆ ਖੰਭੇ
ਗਾਜ ਵਰਗੇ ਉਹ ਦੇਖ, ਇਹਦੀ ਵੀਡੀਓ ਬਣਾਈ, ਉਹ ਦੇਖ ਆ ਗਾਜ ਵਰਗੇ ਉਰੇ ਦਿਖਾ ਦੇ।
ਹਾਲੀ ਹੈ ਕਦੇ।
ਆਹ ਵੀਡੀਓ ਪਾਉਂਦਾ ਕਾ।
ਇਹ ਜ਼ੂਮ ਨਹੀਂ ਕਰਦਾ ਹੈਗਾ ਇਹ।
ਜ਼ੂਮ ਨਹੀਂ ਕਰਦਾ ਹੁੰਦਾ।
ਆਹ ਦੇਖ ਲਓ ਹਾਲੀ, ਇੱਕ ਨੰਬਰ ਦਾ ਹਾਲੀ ਵੀਡੀਓ ਬਣਾਏ ਪਾਉਂਦਾ।
ਹਾਂ।
ਆ ਦੇ ਲੋ ਜੀ, ਵੋਟਾਂ ਪੈਣ ਤੋਂ ਬਾਅਦ ਪਾਪ ਧੁਲ ਗਏ। ਨੇਰੀ ਆ ਗਈ, ਨੇਰੀ ਆ ਗਈ, ਨੇਰੀ ਆ ਗਈ। ਪਾਪ ਧੁਲ ਗਏ, ਵੱਡੇ ਵੱਡੇ ਧੁਲ ਗਏ ਹੋਣਗੇ ਪਾਪ। ਨੇਰੀ ਆ ਗਈ, ਗੇਟ ਹੋ ਗਿਆ ਬੰਦ। ਫੁੱਲਮ ਫੁੱਲ ਨੇਰੀ ਆ ਗਈ। ਮੀਂਹ ਆ ਜਾਵੇ ਵਧੀਆ ਗੱਲ ਸੀ, ਨੇਰੀ ਤੋਂ ਕੀ ਕਰਾਉਣਾ, ਕਰਦੇ ਬੁਖਾਰ। ਚੱਕੋ ਘੰਟੇ ਹਾਂ ਪੂਰੀ ਨੇਰੀ ਆਈ ਸੀ ਪਤਾ। ਬਸ ਨਿਬੜ ਗਿਆ ਕੰਮ, 6 ਵਜੇ ਗੇਟ ਬੰਦ ਹੋ ਗਏ। ਪਾਣੀ ਪਿਆਉਣੇ ਜਾ ਕੇ ਆਪਾਂ ਹੁਣ ਬੈੜੀਆਂ ਪਾਣੀ ਪਿਆ। ਦੇਖੋ ਫਿਰ ਗਰਦ ਉੱਡਦੀ, ਬਰੀਕ ਬਰੀਕ ਕੰਮ ਨੇ ਉੱਡਦੇ। ਤਾਪਮਾਨ 46 ਤੋਂ 35 ਤੇ ਆ ਗਿਆ। ਆ GoPro ਦੇ ਮਾੜੇ ਜਿਹਾ ਆਪਾਂ ਉਹ ਕਰਵਾ ਕੇ ਲਿਆਉਂਦੇ ਆ, ਲੈਮੀਨੇਸ਼ਨ ਕਰਾ ਕੇ ਲਿਆਉਣੇ ਇਹਦੀ ਸਕਰੀਨ। ਤੁਹਾਨੂੰ ਤੇ ਚੱਲਦੇ ਆ, ਤੁਹਾਨੂੰ ਉੱਥੋਂ ਕਰਵਾ ਕੇ ਲਿਆਉਂਦੇ।